ਆ ਜਿਹੜੀਆਂ ਤੁਸੀਂ ਲਾਈਨਾਂ ਦੇਖ ਰਹੇ ਹੋ, ਵੱਡੀਆਂ ਵੱਡੀਆਂ, ਲੋਕਾਂ ਦਾ ਇਕੱਠ ਦੇਖ ਰਹੇ ਹੋ, ਇਹ ਕੋਈ ਵੋਟ ਪਾਉਣ ਵਾਸਤੇ ਨਹੀਂ ਖੜੇ ਜਾਂ ਸਿਲੰਡਰ ਲੈਣ ਵਾਸਤੇ ਨਹੀਂ ਖੜੇ ਜਾਂ ਕੋਈ ਬੈਂਕ ਦੇ ਵਿੱਚ ਕੈਸ਼ ਕਢਾਉਣ ਵਾਸਤੇ ਜਾਂ ਕੋਈ ਹੋਰ ਇਸ ਤਰ੍ਹਾਂ ਦੇ ਕੰਮ ਵਾਸਤੇ ਨਹੀਂ ਖੜੇ। ਇਹ ਲੋਕ ਖੜੇ ਨੇ ਜੀਭ ਹੇਠਾਂ ਰੱਖਣ ਵਾਲੀ ਗੋਲੀ ਲੈਣ ਲਈ। ਹਸਪਤਾਲ ਦੀਆਂ ਤਸਵੀਰਾਂ ਨੇ। ਸੁਨਾਮ ਹਸਪਤਾਲ ਦੀ ਇੱਕ ਤਸਵੀਰ ਹੈ, ਦੂਸਰੀ ਤਸਵੀਰ ਘਰਿਆਲੇ ਦੀ ਹੈ, ਜਿੱਥੇ ਲੋਕ ਜੀਭ ਹੇਠਾਂ ਰੱਖਣ ਲਈ ਗੋਲੀ ਲੈਣ ਦੇ ਲਈ ਵੱਡੀਆਂ ਵੱਡੀਆਂ ਕਤਾਰਾਂ ਦੇ ਵਿੱਚ ਹਸਪਤਾਲ ਖੁੱਲ੍ਹਣ ਤੋਂ ਪਹਿਲਾਂ ਆ ਕੇ ਖੜ੍ਹ ਜਾਂਦੇ ਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਲਾਈਨਾਂ ਨੇ। ਉਨੀਆਂ OPD ਦੇ ਵਿੱਚ ਮਰੀਜ਼ਾਂ ਕੋਲ ਲੰਬੀਆਂ ਲਾਈਨਾਂ ਨਹੀਂ ਹੁੰਦੀਆਂ, ਜਿੰਨੀਆਂ ਨਸ਼ੇ ਦੀਆਂ ਇਹ ਜੀਭ ਹੇਠਾਂ ਰੱਖਣ ਵਾਲੀਆਂ ਗੋਲੀਆਂ ਲੈਣ ਲਈ ਲੋਕ ਆ ਕੇ ਖੜ੍ਹਦੇ ਆ। ਜਿੰਨੀਆਂ ਵੱਡੀਆਂ ਕਤਾਰਾਂ ਉਹਨਾਂ ਦੀਆਂ ਹੁੰਦੀਆਂ ਨੇ। ਆ ਦੂਸਰੀ ਤਸਵੀਰ ਸਿਵਲ ਹਸਪਤਾਲ ਘਰਿਆਲਾ ਦੀ ਹੈ, ਜਿੱਥੇ ਨਸ਼ੇ ਦੀ ਗੋਲੀ ਲੈਣ ਲਈ ਬਹਾਦਰ ਪੰਜਾਬੀ ਸੰਘਰਸ਼ ਕਰਦੇ ਨੇ। ਇਹ ਇਕੱਲੇ ਇੱਕ ਸਿਵਲ ਹਸਪਤਾਲ ਦਾ ਹਾਲ ਨਹੀਂ, ਲਗਭਗ Punjab ਦੇ ਹਰ ਉਸ ਹਸਪਤਾਲ ਦਾ ਇਹੋ ਹਾਲ ਹੈ, ਜਿੱਥੇ ਨਸ਼ਾ ਛਡਾਉਣ ਲਈ ਜੀਭ ਹੇਠ ਰੱਖਣ ਵਾਲੀਆਂ ਗੋਲੀਆਂ ਮਿਲਦੀਆਂ ਨੇ। ਕਰ ਲਓ ਦਰਸ਼ਨ ਪੰਜਾਬੀਓ ਸੂਰਮਿਆਂ ਦੇ। ਇਹਨਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬਜ਼ੁਰਗ, ਇੱਥੋਂ ਤੱਕ ਕਿ ਗੁਰਸਿੱਖ ਵੀ ਲੋਕ ਨੇ ਜਿਹੜੇ, ਉਹ ਵੀ ਦੇਖੇ ਜਾ ਸਕਦੇ ਨੇ। ਇੱਥੋਂ ਤੱਕ ਕਿ ਔਰਤਾਂ ਨੇ ਜਿਹੜੀਆਂ ਜਨਾਨੀਆਂ ਨੇ, ਉਹ ਵੀ ਇਸ ਲਾਈਨਾਂ ਦੇ ਵਿੱਚ ਦੇਖੀਆਂ ਜਾ ਸਕਦੀਆਂ ਨੇ। ਇਹਨਾਂ ਲਈ ਜ਼ਿੰਮੇਵਾਰ ਕੌਣ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ।
ਸਰ, ਚੱਲਦਾ ਨਹੀਂ ਜੁਗਾੜ।
ਨਹੀਂ।